ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਸਾਰੇ? ਠੀਕ ਠਾਕ? ਆਪਾਂ ਜਾ ਰਹੇ 1300 ਕਿਲੋਮੀਟਰ ਦਾ ਸਫ਼ਰ ਲੈ ਕੇ। ਕਿੰਨੇ ਘੰਟਿਆਂ ਦੇ ਵਿੱਚ ਆਪਾਂ ਤੈਅ ਕਰਦੇ ਆਂ? ਸਭ ਤੋਂ ਪਹਿਲੀ ਕੋਸ਼ਿਸ਼ ਤਾਂ ਆਪਣੀ ਇਹੀ ਹੋਊਗੀ ਆਪਾਂ ਨਾਨ ਸਟਾਪ ਜਾਈਏ।
ਠੀਕ ਆ, ਠੀਕ ਆ, ਚੱਲ।
ਗੱਡੀ ਦਾ ਆਪਾਂ ਮੀਟਰ ਜ਼ੀਰੋ ਕਰਤਾ, ਠੀਕ ਹੈ ਨਾ? ਇੱਥੇ ਹੁਣ ਮਿੰਟ ਵੀ ਨਾਲ ਚੱਲੀ ਜਾਣਗੇ, ਕਿਲੋਮੀਟਰ ਵੀ ਚੱਲੀ ਜਾਣਗੇ ਵੀ ਕਿੰਨਿਆਂ ਤੇ ਗੱਡੀ ਤੁਰੀ ਤੇ ਕਿੰਨੇ ਤੇ ਜਾ ਕੇ ਰੁਕੀ, ਹਨਾ? ਰਸਤੇ ਵਿੱਚ ਬਿਲਕੁਲ ਆਪਾਂ ਰੋਕਣੀ ਨਹੀਂ ਗੱਡੀ। ਇੱਥੋਂ ਆਪਾਂ ਗੱਡੀ ਲੋਡ ਕਰੀ ਆ ਇਸ ਫੈਕਟਰੀ ਦੇ ਵਿੱਚੋਂ। ਇੱਥੇ ਪੰਜਾਬੀ ਮੁੰਡਾ ਵੀ ਕੰਮ ਕਰਦਾ ਆਪਣਾ ਮਿੱਤਰ, ਉਹਨੇ ਲੋਡ ਕਰੀ ਆਪਣੀ ਗੱਡੀ। ਹਫਰਾਬਾਦ ਇਹਨਾਂ ਦਾ ਤੋਂ ਅੱਗੇ ਤੁਰੀਫ਼ ਲੋਡ ਆ, ਤੁਰੀਫ਼ ਦੇ ਨਾਲ ਜਗ੍ਹਾ ਗਈ ਪਤਾ ਨਹੀਂ ਅਮਾਨਾ ਨਾਮ ਕਰਕੇ ਕੁਛ ਸਮਥਿੰਗ ਹੈ। ਚੈੱਕ ਕਰੋ ਤੁਸੀਂ ਮਾਹੌਲ ਅੱਜ, ਐਂਡ ਗੱਲਬਾਤ ਹੋਈ ਵੀ ਪੂਰੀ। ਦੇਖ, ਇਹ ਆ ਦਮਾਮ ਦਾ 3 ਨੰਬਰ ਸਨਈਆ, ਇਹਨੂੰ ਕਿਹਾ ਜਾਂਦਾ ਥਰਡ ਨੰਬਰ, ਸੈਕੰਡ ਸਨਈਆ, ਥਰਡ ਸਨਈਆ, ਫਸਟ ਸਨਈਆ। ਇੰਡਸਟਰੀਅਲ ਏਰੀਆ ਨੂੰ ਸਨਈਏ ਕਹਿੰਦੇ ਨੇ ਇੱਥੇ। ਦੇਖ ਉਹ ਮੁੰਡੇ ਲੱਗੇ ਪਏ ਮਿਹਨਤ ਕਰਨ ਉੱਪਰ ਚੜ੍ਹ ਕੇ। ਰੰਬਲ ਹੀ ਰੰਬਲ ਆ ਚਾਰੇ ਪਾਸੇ ਇੱਥੇ। ਸਾਰੀ Saudi Arab ਰੰਬਲ ਦੇ ਸਿਰ ਤੇ ਵਸੀ ਵੀ ਹੈਗੀ। ਰੰਬਲਾਂ 'ਚ ਦੇਖ ਲੈ ਪੈਸਾ ਕਮਾਈ ਜਾਂਦੇ ਆ। ਇਹ ਨੇ ਬਈ ਸਾਊਦੀਆਂ ਦੇ ਦਿਮਾਗ। ਸੋ ਇਹ ਰੋਡ ਤੇ ਨਿਕਲਿਆ, ਇੱਥੇ ਜ਼ਿਆਦਾਤਰ ਜਿਵੇਂ ਹੁਣ 80 ਦਾ ਬੋਰਡ ਲੱਗਿਆ ਹੋਇਆ, ਇਹ ਕਾਰ ਵਾਸਤੇ ਆ, ਟਰੱਕ ਵਾਸਤੇ ਕੁਝ ਨਹੀਂ ਹੈਗਾ ਇਹ ਸਾਈਨ। ਇੱਥੋਂ ਆਪਾਂ ਆਈਡੀਆ ਲਾ ਲੈਣਾ ਵੀ ਜੇ ਕਾਰ ਦੀ 80 ਦੀ ਸਪੀਡ ਲਿਖੀ ਵੀ ਆ ਤਾਂ ਆਪਣੀ ਟਰੱਕ ਦੀ ਸਪੀਡ 50 ਦੀ ਹੋਊਗੀ। ਆਹ ਵਾਲਾ ਕੈਮਰੇ ਹੁੰਦੇ ਤੇ ਆਹ ਸਾਈਡਾਂ ਤੇ ਕੈਮਰਾ ਪਿਆ। ਜੇ ਹੁਣ ਮੇਰੀ ਗੱਡੀ 50 ਤੋਂ ਵੱਧ ਹੁੰਦੀ, ਇਹਨੇ ਫੋਟੋ ਖਿੱਚ ਲੈਣੀ ਸੀ। ਅੱਬੇ ਜਹਾਜ਼। ਆਪਾਂ ਇੱਥੋਂ ਦੁਬਈ ਵਾਲੇ ਰੋਡ ਤੇ ਨਹੀਂ ਜਾਣਾ, ਆਪਾਂ ਇੱਥੋਂ ਲੈਫਟ ਮਾਰ ਜਾਣਾ ਉਹ ਅੱਗੇ ਤੋਂ ਜਾ ਕੇ। ਚੱਲ ਇੱਥੇ ਹੀ ਉਤਰ ਜਾਂਦੇ ਹਾਂ, ਗਾਹਾਂ ਤੋਂ ਕਾਹਨੂੰ ਜਾਣਾ। ਹੁਣ ਲੱਗ ਜਾਂਦਾ ਆਹ ਏਰੀਆ ਦੇ ਵਿੱਚ ਪਾਣੀ ਨਿਕਲ ਕੇ ਹਟਿਆ ਹੋਇਆ, ਤਾਂ ਕਰਕੇ ਇਦਾਂ ਦਾ ਹੋਇਆ ਪਿਆ ਇਹ। ਇਹ ਸਾਰੇ 'ਚ ਪਾਣੀ ਨਿਕਲ ਆਉਂਦਾ ਹੈਗਾ। ਹੁਣ ਆਹ ਆਪਾਂ ਦੁਬਈ ਵਾਲਾ ਰੋਡ ਜਿਹੜਾ ਇੱਧਰ ਦਮਾਮ ਤੋਂ ਦੁਬਈ ਨੂੰ ਜਾਂਦਾ ਰੋਡ, ਉਹ ਸਾਹਮਣੇ ਸਨਈਆ ਸੀਗਾ। ਸਾਹਮਣੇ ਸਨਈਏ ਤੋਂ ਆਪਾਂ ਆ ਕੇ ਗੱਡੀ ਦਮਾਮ ਹਫੂਫ ਰੋਡ ਤੇ ਚਾੜ੍ਹ ਲਈ। ਇਸ ਤਰ੍ਹਾਂ ਦੀ ਜਿਵੇਂ ਆਹ ਗੱਡੀਆਂ ਖੜੀਆਂ ਨੇ, ਇਸ ਦੇ ਛੋਟੇ ਗੱਡੀਆਂ ਦੇ ਵਿੱਚ ਸੁਰਤੇ ਵੀ ਖੜੇ ਹੁੰਦੇ ਨੇ, ਪੁਲਿਸ ਵਾਲੇ ਖੜ ਜਾਂਦੇ ਨੇ ਕਈ ਵਾਰ, ਪਤਾ ਨਹੀਂ ਲੱਗਦਾ ਹੁੰਦਾ ਵੀ ਪੁਲਿਸ ਵਾਲਾ ਕੌਣ ਆ, ਜਾਣ ਕੇ ਬੈਠਦੇ ਨੇ ਚੋਰੀ ਛਿਪੇ। ਕੈਮਰੇ ਦਾ ਗੌਰ ਸਿਸਟਮ ਇਹਦਾ, ਸਾਹਮਣੇ ਕੈਮਰਾ ਦਿਖ ਰਿਹਾ ਨਾ, ਇਹ ਕੈਮਰੇ ਦੇ ਸਾਹਮਣੇ ਜੇ ਮੈਂ ਮੋਬਾਈਲ ਫੜੀ ਰੱਖਿਆ ਤਾਂ ਇਹਨੇ ਮੇਰੀ ਫੋਟੋ ਖਿੱਚ ਲੈਣੀ ਹੈ ਤੇ ਮੈਨੂੰ ਚਲਾਨ ਆਨਲਾਈਨ ਭੁਗਤਾਨ ਕਰ ਦਿੱਤਾ ਜਾਊਗਾ। ਸੋ ਜਿਵੇਂ ਤੁਹਾਨੂੰ ਆਪਾਂ ਦੱਸਿਆ ਸੀ 2 ਮਿੰਟ ਪਹਿਲਾਂ ਵੀ ਇੱਧਰ ਸਮੁੰਦਰ ਆ, ਗੱਲ ਐ ਨਹੀਂ ਹੋਈ ਆ। ਆਹ ਦੇਖੋ ਰਾਈਟ ਸਾਈਡ ਤੇ ਆਪਾਂ ਗੱਲਾਂ ਦੰਦ ਵਾਲੀ ਕਰਦੇ ਆ ਸਾਰਾ।
ਜਿਹੜਾ ਹੁਣ ਤੁਸੀਂ ਦੇਖੋਗੇ ਮੂਹਰੇ ਆ ਕੈਮਰੇ ਨੇਗੇ, ਇਹ ਕੈਮਰੇ ਤੁਹਾਡੀ ਸੀਟ ਬੈਲਟ, ਤੁਹਾਡੇ ਹੱਥ 'ਚ ਮੋਬਾਈਲ, ਇਹਨਾਂ ਚੀਜ਼ਾਂ ਬਾਰੇ ਮਤਲਬ ਕਿ ਕਲੈਕਟ ਕਰਦੇ ਆ। ਹੁਣ ਮੇਰੇ ਨਾਲ ਚਲੋ ਕੰਡਕਟਰ ਸੀਟ ਤੇ ਮੁੰਡਾ ਬਣਾ ਰਿਹਾ, ਇਹਨੂੰ ਕੋਈ ਪ੍ਰੋਬਲਮ ਨਹੀਂ, ਪਰ ਇਹਨੇ ਮੇਰੀ ਫੋਟੋ ਕਲਿੱਕ ਕਰਨੀ ਹੈ, ਹਰ ਇੱਕ ਗੱਡੀ ਦੀ ਫੋਟੋ ਕਲਿੱਕ ਕਰਨੀ ਹੈ। ਇਹਦੇ ਨਾਲ ਕੀ ਆ, ਤੁਸੀਂ ਗੱਲ ਕਰ, ਕੋਈ ਬੰਦਾ ਕੱਲ ਨੂੰ ਗਲਤੀ ਵੀ ਕਰਦਾ, ਉਹ ਚੀਜ਼ ਵੀ ਇਹਦੇ ਵਿੱਚ ਬੰਦਾ ਪਤਾ ਲੱਗਦਾ ਵੀ ਗੱਡੀ ਇੱਥੋਂ ਗਲਤੀ ਕਰਕੇ, ਕੋਈ ਗੱਲ ਐਕਸੀਡੈਂਟ ਕਰਕੇ ਭੱਜਿਆ ਹੈਗਾ। ਇਹ ਚੀਜ਼ਾਂ ਸਭ ਸਬੂਤ ਬਣਦੇ। ਇਹ ਸਾਰਾ ਲਿਖਿਆ ਹੋਇਆ, "It is prohibited for truck enter without permit", ਵੀ ਜਿਨ੍ਹਾਂ ਕੋਲੇ ਪਰਮਿਟ ਨਹੀਂ ਹੈਗਾ, ਉਹ ਸਿੱਧੀਆਂ ਗੱਡੀਆਂ ਨਹੀਂ ਲੈ ਕੇ ਜਾ ਸਕਦੇ। ਸੋ ਆਪਾਂ ਇੱਥੋਂ ਰਾਈਟ ਮਾਰ ਕੇ ਆਪਾਂ ਆਪਣੇ ਦੂਸਰੇ ਰੋਡ ਤੇ ਜਾ ਕੇ ਚੜ ਜਾਂਗੇ। ਇਹ ਆ Half Moon Beach. Half Moon Beach ਆ ਜਿਹੜੀ ਸਾਈਡ ਤੇ ਲੰਘੇ ਆ, ਸਾਰਾ ਸਮੁੰਦਰ ਦਿਖਾ ਰਹੇ ਸੀ, ਹਾਫ ਮੂਨ ਬੀਚ ਹੀ ਸੀਗਾ ਇਹਨੇ, ਜਿਹਦਾ ਨਾਮ ਹੀ ਆ ਹਾਫ ਮੂਨ ਬੀਚ। ਇਹ ਵੇਟ ਸਟੇਸ਼ਨ, ਇੱਥੋਂ ਆਪਾਂ ਬਸ ਗੱਡੀ ਆਰਾਮ ਨਾਲ ਲੰਘਾਉਣੀ ਆ ਪਿਆਰ ਨਾਲ, ਉਹਦੇ ਉੱਪਰ ਦੀ ਕਰਕੇ ਕੰਡੇ ਦੇ, ਤਾਂ ਜੋ ਵੇਟ ਸਟੇਸ਼ਨ ਇੱਥੇ ਅੰਦਰ ਆ ਜਾਂਦਾ ਸਾਰਾ ਵੇਟ। ਜੇ ਕੋਈ ਪ੍ਰੋਬਲਮ ਆਵੇ ਤਾਂ ਅੱਗੇ ਬੈਰੀਕੇਡ ਲੱਗੇ ਹੋਏ, ਇਹਨਾਂ ਨੇ ਬੈਰੀਕੇਡ ਥੱਲੇ ਛੱਡ ਦੇਣਾ ਗਾ। ਲਓ ਜੀ, ਆਪਾਂ ਪੰਜਾਬੀ ਢਾਬੇ ਤੇ ਆ ਗਏ ਰੋਟੀ ਖਾਣ। ਇਹ Punjabi Dhaba ਹੈ ਪਾਕਿਸਤਾਨ ਪੰਜਾਬ ਦਾ, ਪਰ ਇੱਥੇ ਰੋਟੀ ਤਵੇ ਵਾਲੀ ਮਿਲਦੀ ਆ। ਹੋਰ ਠੀਕ ਹੋ ਜੀ?
ਹਾਂ, ਫਿੱਟ। ਕੀ ਹੋ ਰਿਹਾ?
ਬਸ ਮਖਾਂ ਤੁਹਾਡੀ ਇੰਟਰਵਿਊ ਲੈ ਲਈਏ।
ਅੱਛਾ, ਨਹੀਂ, ਸਾਡਾ ਨਾ ਲਿਓ।
ਨਾ, ਕਿਉਂ? ਦੋਸਤ ਅੱਜ ਹੀ ਲੱਗ ਰਹੇ ਨੇ ਬਣਾਉਣ ਗੱਡੀ, ਸਰਵਿਸ ਬਣਾ ਦੇਣੀ ਆ, ਦੇਖੀ ਜਾਈਂ।
ਕੀ ਕਰਦੇ ਇੰਟਰਵਿਊ ਕਰਕੇ?
ਸਾਨੀ ਬਾਈ ਆ, ਥੱਲੇ ਉਸਤਾਦ ਜੀ ਪਏ ਨੇਗੇ।
ਤੂੰ ਵੀਡੀਓ ਬਣਾ ਰਿਹਾ?
ਨਵੀਦ, ਨਵੀਦ ਉਸਤਾਦ ਜੀ। ਜੀ ਆਇਆਂ ਨੂੰ, ਜੀ ਆਇਆਂ ਨੂੰ। सबसे ਹੀਰਾ ਬੰਦਾ ਆ ਗਿਆ ਹਮਾਰਾ।
ਸਮਝਣਾ ਨਾ, ਇਹ ਸਮਝ ਕੋਈ ਨਹੀਂ ਨਾ ਇਸਕੀ। ਹਾਂ, ਬਸ ਮੈਂ ਇੱਕ ਗੱਲ ਦੱਸਾਂ, ਮੈਂ ਨਵੀਂ ਗੱਲ ਸੁਣ ਬੜੀ। ਬ੍ਰੇਕਾਂ ਸਭ ਕੁਝ ਸਹੀ ਹੋਸਨ। ਵਲੌਗ ਬਣਾਣੇ ਵਾਸਤੇ ਹੈ, ਵਲੌਗ ਬਣ ਸਕਣਾ ਹੈ। ਐ ਨਹੀਂ ਹੈ ਪੂਰੀ ਗੱਡੀ ਚੱਲਣੀ ਹੋਸੀ, ਵਲੌਗ ਹੀ ਬਣਨਾ ਹੋਸੀ, ਉੱਥੇ ਬ੍ਰੇਕ ਤੇਰੇ ਕੰਮ ਨਹੀਂ ਕਰਸੀ, ਹਰ ਚੀਜ਼ ਤੇਰੀ ਓਕੇ ਹੋਸੀ।
ਉਹ ਦਿਖਾਉਣੀ ਨਹੀਂ ਉਹਨਾਂ ਨੂੰ ਆਪਾਂ ਨੇ, ਲੋਕਾਂ ਨੂੰ ਇਹ ਥੋੜੀ ਪਤਾ ਹੋਣਾ ਵੀ ਆਹ ਕੰਮ ਆਗਾ। ਸਾਡਾ ਸਿਰਕ ਇੱਕ ਨੰਬਰ ਆ ਪੂਰਾ।
ਬ੍ਰੇਕ ਮਾਰਨਾ ਨਾ, ਨਾਲ ਅਸੀਂ ਗੇਅਰ ਵੀ ਡਾਊਨ ਕਰਨਾ, ਸਾਰੀ ਬ੍ਰੇਕਾਂ ਦੇ ਵੀ।
ਹਾਂ।
ਸਮਝ ਆਈ ਹੈ?
ਉਹ ਮੈਂ ਪਤਾ ਨਹੀਂ ਸੀ ਨਾ ਮੈਨੂੰ।
ਸਪੀਡ 120।
ਤਾਂ ਪਤਾ ਨਹੀਂ ਤਾਂ ਪਤਾ ਕਰਨਾ, ਕਿਉਂ ਨਹੀਂ ਪਤਾ ਕਰਨਾ?
ਉਹ ਦੱਸਤਾ ਉਹਨਾਂ ਨੇ ਅੱਜ, ਮੈਂ ਬਸ ਹੁਣ ਕੱਲ ਤੋਂ ਹੀ ਕਰਨਾ ਗਾ ਵੀ ਗੱਡੀ ਪਹਿਲਾਂ ਗੇਅਰ ਡਾਊਨ ਕਰੂੰ, ਫਿਰ ਬ੍ਰੇਕ ਲਾਇਆ ਕਰੂੰ।
ਹਰ ਗੱਡੀ ਦਾ ਅਸੂਲ ਹੈ, ਜਿਹੜੀ ਗੱਡੀ ਵੀ ਚਲਾ। ਨਹੀਂ ਤੇ ਮੇਰੇ ਤੋਂ ਨਾ ਲਾ।
ਨਾ, ਦੁਬਾਰੇ ਬੋਲੋ।
ਮਸਲਾ ਹੀ ਬਣ ਗਿਆ, ਗੱਡੀ ਧੋਣੀ ਸੀਗੀ ਆਪਾਂ ਸਰਵਿਸ ਹੋਣ ਤੋਂ ਬਾਅਦ। ਇਹਨਾਂ ਦੀ ਵਿਚਾਰਿਆਂ ਦੀ ਕ੍ਰੇਨ ਨਹੀਂ ਬਾਹਰ ਨਿਕਲ ਰਹੀ ਹੈਗੀ। ਡਰਾਈਵਰ ਦੇਖੋ ਇਹਦਾ ਕਿੱਥੇ ਬੈਠਾ, ਇੱਥੇ ਹੀ ਆਪਰੇਟ ਕਰਦਾ ਹੈ, ਪਰ ਇਹ ਬਾਹਰ ਨਹੀਂ ਨਿਕਲਦੀ, ਵਿਚਰ ਗਈ। ਚਲੋ ਵੇਟ ਕਰ ਰਹੇ ਹਾਂ।